ਪੰਜਾਬੀ ਦੇ ਨਹੀਂ ਬਲਕਿ ਪੂਰੀ ਦੁਨੀਆ ਦੇ ਮਸ਼ਹੂਰ ਕਲਾਕਾਰ ਦਿਲਜੀਤ ਦੋਸਾਂਝ ਨੂੰ ਲੈ ਕੇ ਵੱਡੀ ਖਬਰ। ਦੋਸਤੋ, ਦਿਲਜੀਤ ਦੋਸਾਂਝ ਪੰਜਾਬ ਦਾ ਇੱਕ ਉਹ ਮਾਣ ਹੈ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਆਪਣੇ ਗੀਤਾਂ ਨੂੰ ਲੈ ਕੇ ਵਾਹਵਾ ਖੱਟੀ ਹੈ ਔਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਬਤੌਰ ਐਕਟਰ ਵੀ ਉਸ ਕਲਾਕਾਰ ਨੇ ਕੰਮ ਕੀਤਾ ਹੈ। ਦਿਲਜੀਤ ਦੋਸਾਂਝ ਪੰਜਾਬ ਦੇ ਨਾਲ ਸੰਬੰਧਿਤ ਹੈ ਔਰ ਵੱਡੀ ਗੱਲ ਇਹ ਹੈ ਕਿ ਪੰਜਾਬੀ ਸਿਤਾਰਾ, ਇੱਕ ਪੰਜਾਬ ਦਾ ਸਿਤਾਰਾ ਅੱਜ ਬੁਲੰਦੀਆਂ ਤੇ ਪਹੁੰਚ ਰਿਹਾ ਹੈ ਔਰ ਜਿੱਥੇ ਸਿਤਾਰਾ ਬੁਲੰਦੀਆਂ ਤੇ ਪਹੁੰਚ ਰਿਹਾ ਹੈ, ਕਿਤੇ ਨਾ ਕਿਤੇ ਛੋਟੀ ਮੋਟੀ ਜਿਹੜੀ ਹੈ ਉਹ ਗੱਲਬਾਤ ਤਾਂ ਚੱਲਦੀ ਰਹਿੰਦੀ ਹੈ। ਜਿੱਥੇ ਅਸਲ ਵਿੱਚ ਫੁੱਲ ਹੁੰਦੇ ਨੇ, ਉੱਥੇ ਹੀ ਕੰਡੇ ਹੁੰਦੇ ਨੇ। ਦਰਅਸਲ ਕੰਡੇ ਹੀ ਫੁੱਲਾਂ ਦੀ ਹਿਫਾਜ਼ਤ ਵੀ ਕਰਦੇ ਨੇ ਔਰ ਕਹਿੰਦੇ ਹੁੰਦੇ ਆ ਕਿ ਆਲੋਚਨਾ ਕਰਨ ਵਾਲੇ ਜਿਹੜੇ ਆ ਉਹ ਵੀ ਬਹੁਤ ਜ਼ਰੂਰੀ ਹੋਣੇ ਚਾਹੀਦੇ, ਨਹੀਂ ਤਾਂ ਬੰਦਾ ਜ਼ਿੰਦਗੀ 'ਚ ਤਰੱਕੀ ਨਹੀਂ ਕਰ ਸਕਦਾ। ਲੇਕਿਨ ਦਿਲਜੀਤ ਦੋਸਾਂਝ ਦੇ ਗਾਏ ਹੋਏ ਗੀਤਾਂ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ ਤੇ ਤਕਰੀਬਨ ਤਕਰੀਬਨ ਕੁਛ ਇੱਕ ਗੀਤ ਨੇ ਜਿਨ੍ਹਾਂ ਨੂੰ ਮਤਲਬ ਕਈ ਵਾਰ ਉਹਨਾਂ ਦੀ ਗੱਲਬਾਤ ਸੁਣਨ ਦਾ ਮੌਕਾ ਮਿਲਦਾ ਕਿ ਇਹ ਗੀਤ ਨਹੀਂ ਗਾਉਣੇ ਚਾਹੀਦੇ ਸੀ, ਸਮਾਜ ਦੇ ਨੂੰ ਇਹਨਾਂ ਗੀਤਾਂ ਦੇ ਨਾਲ ਕੋਈ ਅੱਛੀ ਸੇਧ ਨਹੀਂ ਮਿਲਦੀ। ਇਹ ਬਿਲਕੁਲ ਦਰੁਸਤ ਹੈ, ਕਲਾਕਾਰਾਂ ਨੂੰ ਉਹੀ ਗੀਤ ਗਾਉਣੇ ਚਾਹੀਦੇ ਹੈ ਜਿਨ੍ਹਾਂ ਗੀਤਾਂ ਦੇ ਵਿੱਚ ਸਮਾਜ ਦੇ ਲਈ, ਸਮਾਜ ਦੀ ਨੌਜਵਾਨ ਪੀੜ੍ਹੀ ਦੇ ਲਈ, ਬੱਚਿਆਂ ਲਈ, ਬੱਚੀਆਂ ਲਈ ਔਰ ਉਹਨਾਂ ਲਈ ਕੋਈ ਖਾਸ ਮੈਸੇਜ ਹੋਵੇ, ਉਹਨਾਂ ਲਈ ਇੱਕ ਸੇਧ ਹੋਵੇ। ਔਰ ਕਦੇ ਵੀ ਇਹੋ ਜਿਹਾ ਗੀਤ ਨਹੀਂ ਗਾਉਣਾ ਚਾਹੀਦਾ, ਕਦੇ ਵੀ ਇਹੋ ਜਿਹਾ ਕੁਛ ਗੀਤ ਲਿਖਣਾ ਨਹੀਂ ਚਾਹੀਦਾ ਜਿਸ ਦੇ ਨਾਲ ਸਮਾਜ ਦੇ ਵਿੱਚ ਜਿਹੜਾ ਹੈ ਉਸ ਗੀਤ ਨੂੰ ਲੈ ਕੇ ਜਿਹੜਾ ਵਿਵਾਦ ਹੋਵੇ। ਹੁਣ ਜਿਵੇਂ ਕੰਗਣਾ ਰਣੌਤ ਦੀ ਫਿਲਮ ਹੈ, ਕੰਗਣਾ ਰਣੌਤ ਦੀ ਫਿਲਮ, ਹਾਲਾਂਕਿ ਉਸਨੂੰ ਪੰਜਾਬ ਦੇ ਇਤਿਹਾਸ ਬਾਰੇ ਚੰਗੀ ਤਰ੍ਹਾਂ ਪਤਾ ਹੈ ਪਤਾ ਹੈ ਉਹ ਕਾਲੇ ਦੌਰ ਬਾਰੇ ਵੀ ਪਤਾ ਹੈ, ਫਿਰ ਵੀ ਜਾਣ ਬੁੱਝ ਕੇ ਅਜਿਹਾ ਜਦੋਂ ਕਰਦੇ ਹੈ ਤਾਂ ਉਸ ਵੇਲੇ ਪੰਜਾਬੀਆਂ ਦੇ ਦਿਲਾਂ 'ਤੇ ਸੱਟ ਵੱਜਦੀ ਹੈ। ਸੋ ਦਿਲਜੀਤ ਦੋਸਾਂਝ ਨੇ ਬੇਸ਼ੱਕ ਉਹ ਜਿਹੜੀ ਪੰਜਾਬੀ ਫਿਲਮ ਹੈ ਚਮਕੀਲੇ ਦੀ ਜ਼ਿੰਦਗੀ ਨੂੰ ਲੈ ਕੇ ਉਹ ਕੀਤੀ ਹੈ, ਬਾ ਕਮਾਲ ਫਿਲਮ ਕੀਤੀ ਹੈ, ਸੁਪਰ ਡੂਪਰ ਉਹ ਫਿਲਮ ਹੋਈ ਹੈ, ਕਿਉਂਕਿ ਚਮਕੀਲਾ ਪੰਜਾਬ ਦੀ ਜਨਤਾ ਦੇ ਦਿਲਾਂ ਦੇ ਵਿੱਚ ਵਸਿਆ ਹੋਇਆ ਹੈ। ਅੱਜ ਵੀ ਅੱਜ ਵੀ ਜਦੋਂ ਵਿਆਹ ਦੇ ਵਿੱਚ ਕਿਤੇ ਜਾਣ ਦਾ ਮੌਕਾ ਮਿਲਦਾ ਹੈ ਤਾਂ ਸੱਚਮੁੱਚ ਤੁਸੀਂ ਯਕੀਨ ਕਰਕੇ ਜਾਣਿਓ, ਜਿੰਨਾ ਚਿਰ ਉਸ ਡੀਜੇ ਦੇ ਉੱਪਰ ਜਾਂ ਕਲਾਕਾਰਾਂ ਕੋਲ ਇਹ ਡਿਮਾਂਡ ਨਹੀਂ ਕਰਦੇ ਉੱਥੇ ਦੇ ਲੋਕ, ਉੱਥੇ ਦੇ ਗੈਸਟ ਮਹਿਮਾਨ ਜਿਹੜੇ ਹੈ ਕਿ ਚਮਕੀਲੇ ਦਾ ਕੋਈ ਗੀਤ ਸੁਣਾ ਦਿਓ, ਸ਼ਾਇਦ ਉਸ ਵਿਆਹ ਨੂੰ ਓਨਾ ਪੂਰਾ ਨਹੀਂ ਮੰਨਿਆ ਜਾਂਦਾ। ਅੱਜ ਵੀ ਉਹਨਾਂ ਦੇ ਗੀਤ ਵੱਜਦੇ ਨੇ, ਅੱਜ ਵੀ ਉਹਨਾਂ ਦੇ ਗੀਤਾਂ ਨੂੰ ਆਪਾਂ ਸੁਣਦੇ ਹਾਂ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਦੇ ਗੀਤਾਂ ਦੀ ਡਿਮਾਂਡ ਆਉਂਦੀ ਹੈ। ਸੋ ਦਿਲਜੀਤ ਦੋਸਾਂਝ ਨੂੰ ਲੈ ਕੇ ਵੱਡੀ ਖਬਰ ਤਾਂ ਇਹੀ ਹੈ ਕਿ ਅੱਜ ਦੀ ਨੌਜਵਾਨ ਪੀੜ੍ਹੀ ਦੇ ਨਾਲ ਜਦੋਂ ਇਸ ਵਿਸ਼ੇ ਨੂੰ ਲੈ ਕੇ ਗੱਲਬਾਤ ਕਰੀਦੀ ਹੈ ਤੇ ਉਹਨਾਂ ਦਾ ਹੁੰਗਾਰਾ ਮਤਲਬ ਪੋਜ਼ੀਟਿਵ ਵੀ ਹੈ, ਕਿਤੇ ਨਾ ਕਿਤੇ ਨੈਗੇਟਿਵ ਵੀ ਹੈ, ਕਿ ਜਿਹੜਿਆਂ ਨੂੰ ਪਰਿਵਾਰਕ ਸੰਸਕਾਰ, ਜਿੱਦਾਂ ਆਪਾਂ ਕਹਿ ਦਈਏ ਕਿ ਜਿਵੇਂ ਗੀਤ ਆਇਆ ਸੀ ਲੱਕ ਟਵੰਟੀ ਏਟ ਕੁੜੀ ਦਾ, ਅਸਲ ਵਿੱਚ ਉਸ ਗੀਤ ਨੂੰ ਲੈ ਕੇ ਜਿਹੜਾ ਹੈ ਜਿਹੜੇ ਨੌਜਵਾਨ ਪੀੜ੍ਹੀ ਹੈ ਉਹ ਵੀ ਕਿਤੇ ਨਾ ਕਿਤੇ ਇਸ ਗੀਤ ਨੂੰ ਇਗਨੋਰ ਵੀ ਕਰਦੀ ਹੈ ਤੇ ਨਾਲ ਨਾਲ ਜੁੜੀ ਵੀ ਹੋਈ ਹੈ। ਸੋ ਇਸ ਕਰਕੇ ਗੀਤ ਉਹੀ ਗਾਉਣੇ ਚਾਹੀਦੇ ਹੈ ਜਿਸ ਗੀਤਾਂ ਨੂੰ ਲੈ ਕੇ ਜਿਨ੍ਹਾਂ ਗੀਤਾਂ ਨੂੰ ਲੈ ਕੇ ਅਸੀਂ ਸਮਾਜ ਦੇ ਵਿੱਚ ਵਿਚਰ ਸਕੀਏ। ਸੋ ਦਿਲਜੀਤ ਦੋਸਾਂਝ ਜੀ, ਤੁਸੀਂ ਬਾਕਮਾਲ ਗਾਉਂਦੇ ਹੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਭਵਿੱਖ ਦੇ ਵਿੱਚ ਅੱਛੇ ਗੀਤਾਂ ਦੀ ਹੋਰ ਸਾਨੂੰ ਤੁਹਾਡੇ ਕੋਲੋਂ ਇਹੀ ਕਾਮਨਾ ਹੈ ਕਿ ਤੁਸੀਂ ਅੱਛਾ ਸੰਗੀਤ ਲੈ ਕੇ ਨੌਜਵਾਨਾਂ ਦੇ ਰੂਬਰੂ ਹੋਵੋਗੇ ਔਰ ਮਤਲਬ ਹਰ ਇੱਕ ਨੂੰ ਆਪਣੇ ਗੀਤਾਂ ਦੇ ਨਾਲ ਜੋੜੋਗੇ, ਆਪਣੀ ਭਾਸ਼ਾ ਦੇ ਨਾਲ ਜੋੜੋਗੇ। ਦੋਸਤੋ, ਗੱਲਬਾਤ ਦੇ ਦੌਰਾਨ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਉਹਦੇ ਲਈ ਖਿਮਾ ਦੇ ਜਾਚਕ ਹਾਂ। ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ।